ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੇ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਭਾਈ ਸਾਹਿਬ ਬਿਲਕੁਲ ਨਵਾਂ ਲੈਕਚਰ, ਜਿਹਦੇ ਵਿੱਚ ਅੱਜ ਤੁਹਾਨੂੰ ਪਤਾ ਗਾ ਆਪਾਂ ਇਹ ਸੀਰੀਜ਼ ਆਪਣੀ ਚੱਲ ਰਹੀ ਹੈ, ਜਿਹਦੀ ਆਪਣੇ ਕੋਲ ਅੱਜ 11ਵੀਂ ਕਲਾਸ ਹੈਗੀ। ਠੀਕ ਹੈ ਜੀ, ਇਹ ਕਲਾਸ ਤੋਂ ਬਾਅਦ ਇਹ ਕਲਾਸ ਨਾ ਤੁਹਾਡੀ ਆਪਾਂ ਪੱਕੀ ਟਾਈਮਿੰਗ ਕਰ ਦੇਣੀ ਹੈ ਇਹਦੀ ਕਿ 2 ਕੁ ਵਜੇ ਤੁਹਾਡੀ ਇਹ ਕਲਾਸ ਡੇਲੀ ਅਪਲੋਡ ਹੋ ਜਾ ਕਰੂਗੀ 2 ਵਜੇ। ਠੀਕ ਹੈ ਜੀ, ਤੇ ਚਲੋ, ਤੇ ਮੈਥ ਦੀ ਕਲਾਸਾਂ ਦਾ ਵੀ ਤੁਹਾਡਾ ਸ਼ਡਿਊਲ ਤਿਆਰ ਹੋ ਚੁੱਕਿਆ। ਤੇ ਇਹਦੇ ਵਿੱਚ ਰਾਜੇ ਆਪਣੀ 11ਵੀਂ ਕਲਾਸ, ਜਿਹਦੇ ਵਿੱਚ ਆਪਾਂ PSSSB ਦੇ ਵਿੱਚ ਜਿਹੜੇ ਪਿਛਲੇ TCS ਦੇ ਵਿੱਚ PYQ previous year question ਆਏ ਹੋਏ ਆ, ਉਹਦੇ ਬਾਰੇ ਗੱਲ ਕਰਾਂਗੇ, PSSSB ਬਾਰੇ ਗੱਲ ਕਰਾਂਗੇ। ਤੇ ਇਹ ਪ੍ਰਸ਼ਨਾਂ ਨੂੰ ਤੁਸੀਂ ਬਿਲਕੁਲ ਵੀ ਇਗਨੋਰ ਨਹੀਂ ਕਰਨਾ। ਜਿਹੜੇ ਬੱਚੇ ਐਪ ਤੇ ਆ ਉਹ ਵੀ ਕਲਾਸਾਂ ਲਾਉਣੀਆਂ, ਜਿਹੜੇ ਬੱਚੇ ਆਨਲਾਈਨ YouTube ਤੋਂ ਆਪਣੇ ਪੜ੍ਹਦੇ ਆ ਤਾਂ ਉਹਨਾਂ ਤਾਂ ਲਾਉਣੀਆਂ ਹੀ ਲਾਉਣੀਆਂ ਹੈਗੀਆਂ। ਠੀਕ ਹੈ ਜੀ, ਦੂਸਰੀ ਗੱਲ, ਜੇ ਕਿਸੇ ਕੈਂਡੀਡੇਟ ਨੇ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ, ਠੀਕ ਹੈ ਜੀ, ਕਿਸੇ ਬੱਚੇ ਨੇ ਪਟਵਾਰੀ ਦੀ ਤਿਆਰੀ ਕਰਨੀ ਹੈ, ਕਿਸੇ ਬੱਚੇ ਨੇ ਕਲਰਕ ਦੀ ਤਿਆਰੀ ਕਰਨੀ ਹੈ, ਕਿਸੇ ਬੱਚੇ ਨੇ BDO ਦੀ ਤਿਆਰੀ ਕਰਨੀ ਹੈ, ਕਿਸੇ ਬੱਚੇ ਨੇ ਗਰੁੱਪ ਡੀ ਦੀ ਜਿਹੜੀ ਪੋਸਟ ਆ ਰਹੀ ਹੈ ਜਾਂ ਸਾਰੇ ਪੇਪਰ ਦੀ ਤਿਆਰੀ ਕਰਨੀ ਹੈ, ਉਹਦੇ ਬਾਅਦ ਤੁਸੀਂ ਆਲ ਪੰਜਾਬ ਐਗਜ਼ਾਮ ਚੜ੍ਹਦੀ ਕਲਾ ਬੈਚ ਲੈ ਸਕਦੇ ਹੋ। ਕਿਸੇ ਵੀ ਇੱਕ ਬੈਚ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਿਓ, ਦੀਪ ਭੁੱਲਰ ਐਜੂਕੇਸ਼ਨ ਅਰਾ। ਇਹ ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ, ਕਲਾਸ ਪਲੱਸ ਦੇ ਕੋਡ ਵੀ ਫਿਲ ਕਰਨਾ XXRM, ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਬੈਚ ਦੇ ਵਿੱਚ ਤੁਹਾਨੂੰ ਕੀ ਕੁਝ ਮਿਲੂਗਾ, ਧਿਆਨ ਨਾਲ ਸੁਣ ਲਓ। ਬੈਚ ਦੇ ਵਿੱਚ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ। ਠੀਕ ਹੈ ਜੀ, ਮੈਥ ਅਤੇ ਇੰਗਲਿਸ਼ ਜਿਹੜੇ ਬੱਚੇ ਨੂੰ ਨਹੀਂ ਆਉਂਦੀ, ਟ੍ਰਿਕਸ ਦੇ ਨਾਲ ਕਰਵਾਈ ਜਾਂਦੀ ਹੈ ਰਾਜੇ ਆਪਣੇ ਕੋਲ ਬਿਲਕੁਲ ਜ਼ੀਰੋ ਲੈਵਲ ਤੋਂ। ਠੀਕ ਹੈ ਜੀ, ਬਾਕੀ ਆਪਣੇ ਕੰਟੈਂਟ ਦੀ 100% ਗਾਰੰਟੀ ਹੁੰਦੀ ਹੈ ਕਿ ਕਰਵਾਏ ਹੋਏ ਦੇ ਵਿੱਚੋਂ ਹੀ ਆਉਂਦਾ, ਤੇ ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਫੀਸ ਹੈਗੀ। ਠੀਕ ਹੈ ਜੀ, ਬਾਕੀ ਤੁਸੀਂ ਜੁਆਇਨ ਕਰ ਸਕਦੇ ਹੋ। ਮੈਨੂੰ ਸਿਰਫ ਰਾਜੇ ਉਹੀ ਬੱਚੇ ਬੈਚ ਜੁਆਇਨ ਕਰਿਓ ਜਿਹੜੇ ਬੱਚੇ ਪੜ੍ਹਨ ਦਾ ਸ਼ੌਕੀਨ ਹੈਗੇ ਅਤੇ ਮਿਹਨਤ ਕਰਦੇ ਆ। ਠੀਕ ਹੈ, ਦੂਜੇ ਬੱਚੇ ਪਲੀਜ਼ ਨਾ ਆਇਓ। ਠੀਕ ਹੈ, ਕਿਉਂਕਿ ਆਪਾਂ ਨੂੰ ਰਿਜ਼ਲਟ ਚਾਹੀਦਾ ਹੁੰਦਾ। ਰਿਜ਼ਲਟ ਆਪਾਂ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਜ਼ਿਆਦਾ ਵਧੀਆ ਦੇਣਾ ਹੈਗਾ। ਠੀਕ ਹੈ, ਚਲੋ ਕਹਿੰਦੇ ਜੀ ਰਿਗਵੇਦ ਵਿੱਚ ਕਿਸ ਮੁੱਖ ਦੇਵਤਾ ਦਾ ਜ਼ਿਕਰ ਕੀਤਾ ਗਿਆ ਹੈਗਾ ਰਿਗਵੇਦ ਦੇ ਵਿੱਚ? ਦੇਖੋ ਜੀ, ਆਪਣੇ ਤੁਹਾਨੂੰ ਪਤਾ ਗਾ ਟੋਟਲ ਕਿੰਨੇ ਵੇਦ ਹੈ? ਟੋਟਲ 4 ਵੇਦ ਹੈਗੇ। ਠੀਕ ਹੈ ਜੀ, ਟੋਟਲ ਆਪਣੇ ਕਿੰਨੇ ਵੇਦ ਹੈਗੇ? 4 ਵੇਦ ਹੈਗੇ, ਜਿਨ੍ਹਾਂ ਬਾਰੇ ਤੁਸੀਂ ਆਪਾਂ ਜਿਹੜੀ ਐਂਸੀਐਂਟ ਹਿਸਟਰੀ ਹੈਗੀ ਆਪਣੀ, ਹੈ ਨਾ, ਐਂਸੀਐਂਟ ਹਿਸਟਰੀ ਹੈਗੀ, ਉਹਦੇ ਵਿੱਚ ਆਪਾਂ ਕਾਫੀ ਵਾਰ ਇਹ ਡਿਸਕਸ ਕਰਕੇ ਗਏ ਹੈਗੇ ਕਿ ਭਾਈ ਆਪਣੇ ਕਿੰਨੇ ਵੇਦ ਆ? 4 ਵੇਦ। ਇਹਨਾਂ ਸਾਰੇ ਵੇਦਾਂ ਦੇ ਵਿੱਚੋਂ, ਠੀਕ ਹੈ ਜੀ, ਇਹਨਾਂ ਸਾਰੇ ਵੇਦਾਂ ਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਵੇਦ ਹੈਗਾ ਉਹ ਹੈਗਾ ਰਿਗਵੇਦ। ਠੀਕ ਹੈ ਜੀ, ਰਿਗਵੇਦ ਆ ਜਿਹੜਾ ਇਹ ਸਭ ਤੋਂ ਕੀ ਹੈਗਾ ਵੱਡਾ ਜਿਹੜਾ ਵੇਦ ਹੈਗਾ ਚਾਰੇ ਵੇਦਾਂ ਦੇ ਵਿੱਚੋਂ। ਠੀਕ ਹੈ ਜੀ, ਤੇ ਦੂਜੇ ਇਹ ਹੋਰ ਕਿਹੜੇ ਕਿਹੜੇ ਵੇਦ ਆ ਆਪਣੇ? 4 ਵੇਦ ਆ ਆਪਣੇ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈਗਾ। ਕਿਹੜੇ ਕਿਹੜੇ ਵੇਦ ਆ, ਦੱਸੂਗਾ ਕੋਈ ਬੱਚਾ? ਠੀਕ ਹੈ ਜੀ, ਪਹਿਲੇ ਨੰਬਰ 'ਤੇ ਰਿਗਵੇਦ ਆ ਗਿਆ, ਦੂਜੇ ਨੰਬਰ 'ਤੇ ਆਪਣਾ ਆ ਗਿਆ ਯਜੁਰਵੇਦ। ਠੀਕ ਹੈ ਜੀ, ਤੀਜੇ ਨੰਬਰ 'ਤੇ ਆ ਗਿਆ ਆਪਣਾ ਸਾਮਵੇਦ।
ਚੌਥੇ ਤੇ ਆ ਗਿਆ ਆਪਣਾ ਅਥਰਵੇਦ। ਚਾਰ ਵੇਦ ਆ, ਠੀਕ ਹੈ ਜੀ। ਕਹਿੰਦੇ ਜਿਹੜਾ ਰਿਗਵੇਦ ਹੈਗਾ, ਇਹਦੇ ਵਿੱਚ ਮੁੱਖ ਕਿਸ ਦੇਵਤੇ ਦਾ ਜ਼ਿਕਰ ਕੀਤਾ ਗਿਆ ਹੈਗਾ? ਇਹ ਪ੍ਰਸ਼ਨ ਆਪਾਂ ਤੋਂ ਪੁੱਛਿਆ ਇਹਨਾਂ ਨੇ ਕਿ ਮੁੱਖ ਕਿਹੜੇ ਦੇਵਤੇ ਦਾ ਵਿੱਚ ਜ਼ਿਕਰ ਕੀਤਾ ਗਿਆ, ਤਾਂ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਜੀ ਇੰਦਰ ਦਾ। ਇੰਦਰ ਦੇਵਤਾ ਦਾ ਰਿਗਵੇਦ ਦੇ ਵਿੱਚ ਸਭ ਤੋਂ ਵੱਧ ਕੀ ਕੀਤਾ ਗਿਆ ਜੀ? ਜ਼ਿਕਰ ਕੀਤਾ ਗਿਆ ਹੈਗਾ, ਜਿਹੜਾ ਕਿ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਆ। ਬਾਕੀ ਇਹਦੇ ਮੈਂ ਥੋੜ੍ਹਾ ਜਿਹਾ ਪੜ੍ਹ ਲੈਣਾ ਡਿਟੇਲ ਦੇ ਵਿੱਚ, ਜਿਹੜੇ ਪੇਪਰ ਦੇ ਵਿੱਚ ਪ੍ਰਸ਼ਨ ਬਣਦੇ। ਦੇਖੋ ਜੀ, ਰਿਗਵੇਦ ਨੂੰ 10 ਪੁਸਤਕਾਂ ਦੇ ਵਿੱਚ ਵੰਡਿਆ ਗਿਆ ਹੈਗਾ। ਜੇ ਤੁਸੀਂ ਪੁੱਛ ਲਏ ਕਿ ਕਿੰਨੇ ਪੁਸਤਕਾਂ ਦੇ ਵਿੱਚ ਵੰਡਿਆ ਗਿਆ ਹੈਗਾ, 10 ਪੁਸਤਕਾਂ ਦੇ ਵਿੱਚ। ਇਹਨਾਂ 10 ਪੁਸਤਕਾਂ ਨੂੰ ਕੀ ਕਹਿੰਦੇ? ਮੰਡਲ। ਜੇਕਰ ਤੁਹਾਥੋਂ ਕੋਈ ਪੁੱਛ ਲਿਆ ਰਿਗਵੇਦ ਦੇ ਵਿੱਚ ਕਿੰਨੇ ਮੰਡਲ ਆ, ਤੁਸੀਂ ਕਹਿਣਾ ਕਿ ਰਿਗਵੇਦ ਦੇ ਵਿੱਚ 10 ਮੰਡਲ ਹੈਗੇ, ਠੀਕ ਹੈ ਜੀ। ਇਹਦੇ ਵਿੱਚ ਛੰਦ ਕਿੰਨੇ ਆ? 10,600 ਇਹਦੇ ਵਿੱਚ ਛੰਦ ਹੈਗੇ, ਠੀਕ ਹੈ ਜੀ। ਇਹ ਗੱਲ ਵੀ ਯਾਦ ਰੱਖਣੀ ਹੈ। ਤੇ ਹਾਈਮਨ ਮੰਤਰ ਵੀ ਕਹਿ ਸਕਦੇ ਹੋ, ਭਜਨ ਵੀ ਕਹਿ ਸਕਦੇ ਹੋ, ਉਹ ਹੈਗੇ ਇਹਦੇ ਵਿੱਚ 1028, ਠੀਕ ਹੈ ਜੀ। ਦੂਸਰੀ ਗੱਲ, ਰਿਗਵੇਦ ਦੇ ਵਿੱਚ ਸਭ ਤੋਂ ਇੰਪੋਰਟੈਂਟ ਕਿਹੜੀ ਹੈ? ਗਾਇਤਰੀ ਮੰਤਰ। ਜਿਹੜਾ ਤੁਸੀਂ ਸੁਣਦੇ ਨਾ ਗਾਇਤਰੀ ਮੰਤਰ, ਇਹ ਵੀ ਰਿਗਵੇਦ ਦੇ ਵਿੱਚ ਹੈਗਾ, ਠੀਕ ਹੈ ਜੀ। ਤੇ ਹੋਰ ਇਹਦੇ ਵਿੱਚ ਕੀ ਆ ਜਾਂਦਾ? ਇਹਦੇ ਵਿੱਚ ਸਭ ਤੋਂ ਮੇਨ ਆ ਜਾਂਦੀ ਹੈ ਵਰਨ ਪ੍ਰਣਾਲੀ। ਵਰਨ ਪ੍ਰਣਾਲੀ ਆ ਜਾਂਦੀ ਹੈ ਇੱਕ ਇਹਦੇ ਵਿੱਚ ਸਭ ਤੋਂ ਮੇਨ। ਦੂਜਾ ਇਹਦੇ ਵਿੱਚ ਸ਼ੂਦਰ, ਠੀਕ ਹੈ ਜੀ, ਇਹ ਚੀਜ਼ ਆ ਜਾਂਦੀ ਹੈ। ਅਤੇ ਸਮਾਜ ਦੀ ਚਾਰ ਪੱਧਰੀ ਵੰਡ, ਠੀਕ ਹੈ ਜੀ। ਜਿਵੇਂ ਤੁਹਾਨੂੰ ਪਤਾ ਹੈਗਾ ਸ਼ੂਦਰ, ਵੈਸ਼, ਠੀਕ ਹੈ ਜੀ, ਬ੍ਰਾਹਮਣ, ਉਹ ਕੈਟਾਗਰੀ ਦੇ ਵਿੱਚ ਵੰਡਿਆ ਹੋਇਆ ਸੀ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈਗੀ, ਇਹ ਇੰਪੋਰਟੈਂਟ ਫੈਕਟ ਆ ਇਹਦੇ। ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਆ। ਕਹਿੰਦੇ ਮਾਘੀ ਦਾ ਮੇਲਾ ਮਨਾਇਆ ਜਾਂਦਾ ਹੈ, ਕਿਸ ਕਾਰਨ ਮਨਾਇਆ ਜਾਂਦਾ ਮਾਘੀ ਦਾ ਮੇਲਾ? ਮਾਘੀ ਦਾ ਮੇਲਾ ਮਨਾਇਆ ਜਾਂਦਾ ਰਾਜੇ ਆਪਣੀ 40 ਮੁਕਤਿਆਂ ਦੀ ਬਹਾਦਰੀ ਨੂੰ ਯਾਦ ਕਰਨਾ। 40 ਮੁਕਤੇ ਤੁਹਾਨੂੰ ਪਤਾ ਹੈਗਾ, ਜਿਹੜੇ 40 ਮੁਕਤੇ ਸੀ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਵਿਦਾਵਾ ਦੇ ਕੇ ਚਲੇ ਗਏ ਸੀ ਕਿ ਜੀ ਅੱਜ ਤੋਂ ਬਾਅਦ ਤਾਂ ਸਾਡਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ। ਜਦੋਂ ਉਹ ਘਰੇ ਗਏ ਤਾਂ ਉਹਨਾਂ ਦੀਆਂ ਪਤਨੀਆਂ ਨੇ ਕਿਹਾ ਕਿ ਚੂੜੀਆਂ ਤੁਸੀਂ ਪਾ ਲਓ, ਅਸੀਂ ਤੁਹਾਡੀ ਥਾਂ 'ਤੇ ਗੁਰੂ ਸਾਹਿਬ ਨਾਲ ਜੰਗ ਦੇ ਵਿੱਚ ਲੜਦੇ ਹਾਂ। ਫਿਰ ਉਹਨਾਂ ਇੰਨੀ ਬੇਸ਼ਰਮ ਆਈ, ਉਹਨਾਂ ਨੇ ਘਰ ਦਾ ਪਾਣੀ ਵੀ ਨਹੀਂ ਪੀਤਾ ਅਤੇ ਵਾਪਸ ਗੁਰੂ ਜੀ ਨਾਲ ਆਏ ਜੰਗ ਦੇ ਵਿੱਚ ਅਤੇ ਸ਼ਹੀਦੀ ਪ੍ਰਾਪਤ ਕੀਤੀ, ਠੀਕ ਹੈ ਜੀ। ਤਾਂ ਇਹ ਮਾਘ ਮਹੀਨੇ ਆਉਂਦਾ, ਤਾਂ ਕਰਕੇ ਇਹਨੂੰ ਮਾਘੀ ਦਾ ਮੇਲਾ ਕਿਹਾ ਜਾਂਦਾ ਹੈਗਾ। ਆਹ ਡਿਟੇਲ ਲਿਖੀ ਹੋਈ ਹੈ। ਸਿੱਖਾਂ ਲਈ ਇਹ 40 ਸਿੱਖ ਜਿਹਨੂੰ 40 ਮੁਕਤਿਆਂ ਦੀ ਸ਼ਹਾਦਤ ਦੀ ਯਾਦ ਦੇ ਵਿੱਚ ਇੱਕ ਭਾਈਚਾਰਕ ਇਕੱਠ ਹੈ, ਜੋ ਇੱਕ ਵਾਰ ਅਨੰਦਪੁਰ ਸਾਹਿਬ ਵਿਖੇ ਸਿੱਖ ਧਰਮ ਦੇ 10ਵੇਂ ਅਤੇ ਆਖਰੀ ਮਨੁੱਖੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਤਿਆਗ ਗਏ ਸਨ, ਪਰ ਬਾਅਦ ਵਿੱਚ ਮੁੜ ਗੁਰੂ ਜੀ ਨਾਲ ਸ਼ਾਮਲ ਹੋ ਗਏ ਸਨ ਅਤੇ ਮੁਗਲ ਫੌਜ ਸੀ ਜਿਹੜੀ ਕਿਹਦੇ ਵਿਰੁੱਧ? ਵਜ਼ੀਰ ਖਾਂ ਦੇ ਵਿਰੁੱਧ 1705 ਦੇ ਵਿੱਚ ਇਹ ਸ਼ਹੀਦ ਹੋ ਗਏ ਸੀ, ਠੀਕ ਹੈ ਜੀ। ਚਲੋ, ਕਹਿੰਦੇ DPSP, Directive Principle of State Policy, ਜਿਹਨੂੰ ਆਪਾਂ ਕਹਿੰਦੇ ਨੇ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ, ਠੀਕ ਹੈ ਜੀ, ਜਿਹਨੂੰ ਆਪਾਂ ਕਹਿੰਦੇ ਨੇ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ। ਕਹਿੰਦੇ ਇਹਨਾਂ ਵਿੱਚੋਂ ਕਿਹੜਾ ਕਥਨ ਇਹਨਾਂ ਦੇ ਵਾਸਤੇ ਸਹੀ ਨਹੀਂ ਹੈਗਾ? ਦੇਖੋ ਜੀ, ਕਹਿੰਦੇ ਜਿਹੜਾ ਇਹ ਹੈ DPSP, Directive Principle of State Policy, ਠੀਕ ਹੈ ਜੀ, ਜਿਹਦੀ ਗੱਲ ਕੀਤੀ ਗਈ ਹੈ 36 ਤੋਂ ਲੈ ਕੇ 51 ਤੱਕ ਪਾਰਟ 4th ਦੇ ਵਿੱਚ।
ਠੀਕ ਹੈ ਜੀ। ਕਹਿੰਦੇ ਕਿਹੜੀਆਂ ਕਿਹੜੀਆਂ ਚੀਜ਼ਾਂ, ਦੇਖੋ ਇਹਦਾ ਕਹਿੰਦੇ ਇਸ ਦਾ ਜ਼ਿਕਰ ਗਵਰਨਮੈਂਟ ਆਫ ਇੰਡੀਆ ਐਕਟ 1935 ਦੇ ਵਿੱਚ ਕੀਤਾ ਗਿਆ, ਬਿਲਕੁਲ ਸਹੀ ਗੱਲ ਹੈ ਜੀ, ਕੀਤਾ ਗਿਆ। ਇਹ ਨਿਆਂ ਆਦਰਸ਼ਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦਾ ਹੈ, ਬਿਲਕੁਲ ਕਰਦਾ ਹੈ। ਕਹਿੰਦੇ ਇਸ ਦਾ ਉਦੇਸ਼ ਕਲਿਆਣਕਾਰੀ ਰਾਜ ਦੀ ਸਥਾਪਨਾ ਹੈ। ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਹੈਗਾ, ਵੈਲਫੇਅਰ ਦੀ ਕਿਤੇ ਵੀ ਗੱਲ ਆ ਜੇ, ਵੈਲਫੇਅਰ ਦੀ ਕਿਤੇ ਵੀ ਗੱਲ ਆ ਜੇ, ਉੱਥੇ ਤੁਸੀਂ ਅੱਖਾਂ ਮੀਚ ਕੇ ਲਾ ਦੇਣਾ ਗਾ DPSP। ਠੀਕ ਹੈ ਜੀ। ਅਤੇ ਦੂਸਰੀ ਗੱਲ, DPSP ਕਾਨੂੰਨੀ ਤੌਰ 'ਤੇ ਲਾਗੂ ਹੋਣ ਦੇ ਯੋਗ ਹੈ, ਨਹੀਂ ਹੈਗਾ ਜੀ। ਇਹਨਾਂ ਨੇ ਕਿਹਾ ਕਿਹੜਾ ਕਥਨ ਸਹੀ ਨਹੀਂ ਹੈਗਾ, ਕਥਨ ਸਹੀ ਨਹੀਂ ਹੈਗਾ ਡੀ ਨੰਬਰ ਆਪਸ਼ਨ, ਤੇ ਆਨਸਰ ਹੀ ਪੁੱਛਿਆ ਤੇ ਆਨਸਰ ਆਪਣਾ ਡੀ ਨੰਬਰ ਆਪਸ਼ਨ ਵਗ ਜੂਗਾ। ਇਹ ਕੀ ਹੁੰਦਾ ਗਾ? ਇਹਨੂੰ ਆਪਾਂ ਕਾਨੂੰਨੀ ਤੌਰ 'ਤੇ ਲਾਗੂ ਹੁੰਦਾ ਮਤਲਬ ਇੱਕ ਤਾਂ ਹੁੰਦਾ ਜਸਟੀਏਬਲ, ਇੱਕ ਹੁੰਦਾ ਨੋਨ ਜਸਟੀਏਬਲ। ਜੇ ਤਾਂ ਜਸਟੀਏਬਲ ਤਾਂ ਇਹ ਹੁੰਦਾ ਰਾਜੇ, ਜਿਵੇਂ ਆਪਣੇ ਫੰਡਾਮੈਂਟਲ ਰਾਈਟ ਆ, ਜਿਹਨੂੰ ਆਪਾਂ ਕਹਿੰਦੇ ਹਾਂ ਮੌਲਿਕ ਅਧਿਕਾਰ। ਮੰਨ ਲਓ ਜੇਕਰ ਤੁਹਾਡੇ ਮੌਲਿਕ ਅਧਿਕਾਰਾਂ ਦੀ ਕੋਈ ਉਲੰਘਣਾ ਕਰਦਾ, ਜਿਵੇਂ ਤੁਹਾਡੀ ਪ੍ਰਾਈਵੇਸੀ ਨੂੰ ਲੈ ਕੇ ਲਾ ਲਓ, ਤੁਹਾਡੀ ਜਾਤ ਪਾਤ ਨੂੰ ਲੈ ਕੇ ਲਾ ਲਓ, ਠੀਕ ਹੈ ਜੀ, ਉਹਦੀ ਕੋਈ ਉਲੰਘਣਾ ਕਰਦਾ, ਤੁਸੀਂ ਕੋਰਟ ਦੇ ਵਿੱਚ ਜਾ ਕੇ ਅਗਲੇ ਵਿਰੁੱਧ ਕੇਸ ਫਾਈਲ ਕਰ ਸਕਦੇ ਹੋ। ਠੀਕ ਹੈ ਜੀ। ਨੋਨ ਜਸਟੀਏਬਲ ਕੀ ਹੁੰਦਾ ਗਾ ਕਿ ਜਿਵੇਂ ਹੁਣ ਤੁਸੀਂ, ਮੈਂ ਤੁਹਾਨੂੰ ਬਹੁਤ ਵਾਰੀ ਐਗਜ਼ਾਮਪਲ ਦਿੱਤੀ ਕਿ ਤੁਸੀਂ ਗੁਰਦੁਆਰੇ ਮੰਦਰ ਦੇ ਬਾਹਰ ਨਿਕਲੇ ਹੋ, ਮੂਹਰੇ ਕੋਈ ਬੰਦਾ ਭੁੱਖਾ ਬੈਠਾ, ਕੋਈ ਬੰਦਾ ਕੱਪੜਿਆਂ ਤੋਂ ਬਿਨਾਂ ਬੈਠਾ, ਠੀਕ ਹੈ ਜੀ, ਉਹਨੂੰ ਠੰਡ ਲੱਗ ਰਹੀ ਹੈ, ਤੁਹਾਡੀ ਮਰਜ਼ੀ ਹੈ, ਤੁਸੀਂ ਉਹਨੂੰ ਕੰਬਲ ਦੀ ਸੇਵਾ ਦੇਣਾ ਚਾਹੁੰਦੇ ਹੋ ਦੇ ਸਕਦੇ ਹੋ, ਜੇ ਤੁਸੀਂ ਨਹੀਂ ਦੇਣਾ ਚਾਹੁੰਦੇ ਤੁਹਾਡੇ 'ਤੇ ਕੋਈ ਕਾਨੂੰਨ ਨਹੀਂ ਲਾਗੂ ਹੁੰਦਾ ਕਿ ਭਾਈ ਇਹ ਬੰਦੇ ਨੂੰ ਸਜ਼ਾ ਦਿੱਤੀ ਜਾਵੇ, ਇਹਨੇ ਫਲਾਣੇ ਬੰਦੇ ਦੀ ਮਦਦ ਨਹੀਂ ਕੀਤੀ। ਉਹ ਤੁਹਾਡੇ 'ਤੇ ਡਿਪੈਂਡ ਕਰਦੀ ਹੈ ਚੀਜ਼। ਠੀਕ ਹੈ ਜੀ। ਤਾਂ ਉਹ ਹੁੰਦਾ ਜਸਟੀਏਬਲ, ਨੋਨ ਜਸਟੀਏਬਲ। ਠੀਕ ਹੈ। ਜਸਟੀਏਬਲ ਜਿੱਥੇ ਕੋਰਟ ਦੇ ਵਿੱਚ ਤੁਸੀਂ ਕੇਸ ਕਰ ਸਕਦੇ ਹੋ, ਨੋਨ ਜਸਟੀਏਬਲ ਜਿੱਥੇ ਜਾ ਕੇ ਤੁਸੀਂ ਕੇਸ ਨਹੀਂ ਕਰ ਸਕਦੇ, ਉਹ ਤੁਹਾਡੀ ਆਪਦੀ ਮਰਜ਼ੀ ਹੈ ਕਿਵੇਂ ਕਰਨਾ ਹੈ। ਚਲੋ ਜੀ, ਕਹਿੰਦੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਭਵਨ ਨਿਰਮਾਣ ਕਲਾ ਦੀ ਵਿਲੱਖਣਤਾ ਕੀ ਹੈ? ਠੀਕ ਹੈ, ਜਿਹੜਾ ਹਰਿਮੰਦਰ ਸਾਹਿਬ ਬਣਿਆ ਹੋਇਆ ਆਪਣਾ, ਜਿਹਨੂੰ ਆਪਾਂ ਗੋਲਡਨ ਟੈਂਪਲ ਕਹਿ ਦਿੰਦੇ ਇੰਗਲਿਸ਼ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਇਹ ਭਵਨ ਨਿਰਮਾਣ ਕਲਾ ਦੀ ਵਿਲੱਖਣਤਾ ਕੀ ਵਿਲੱਖਣ ਚੀਜ਼ ਇਹਦੇ 'ਚ ਅਲੱਗ ਤੋਂ? ਕਹਿੰਦੇ ਇਹ ਆਲੇ ਦੁਆਲੇ ਦੇ ਜ਼ਮੀਨੀ ਪੱਧਰ ਤੋਂ ਉੱਚਾ ਬਣਾਇਆ ਗਿਆ ਹੈਗਾ, ਆਲੇ ਦੁਆਲੇ ਦੇ ਜ਼ਮੀਨੀ ਪੱਧਰ ਤੋਂ ਹੇਠਲੇ ਪੱਧਰ 'ਤੇ ਬਣਾਇਆ ਗਿਆ ਹੈਗਾ, ਇਹ ਆਲੇ ਦੁਆਲੇ ਦੇ ਹੇਠਲੇ ਉੱਪਰਲੇ ਉੱਪਰ ਪੱਧਰ 'ਤੇ ਹੈ। ਤਾਂ ਇਹਦਾ ਸਹੀ ਆਨਸਰ ਹੈਗਾ ਜੀ B number option, sorry C number option. ਉੱਪਰ ਨਹੀਂ ਲਿਖਣਾ ਸੀ, ਹੇਠਲੇ ਪੱਧਰ 'ਤੇ ਹੈ, ਇਹ ਆਲੇ ਦੁਆਲੇ ਦੇ ਹੇਠਲੇ ਪੱਧਰ 'ਤੇ ਹੈ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ। ਕਹਿੰਦੇ ਜੀ ਜਿਹੜਾ ਸਤਲੁਜ ਦਰਿਆ ਹੈਗਾ, ਇਹਦਾ ਮੂਲ ਸਥਾਨ ਕੀ ਹੈ, ਕਿ ਕਿੱਥੋਂ ਨਿਕਲਦਾ ਇਹ? ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਇੰਨੇ ਵਾਰੀ ਕਰ ਲਿਆ ਆਪਾਂ। ਇਹ ਤਿੱਬਤ ਦੇ ਵਿੱਚ ਜਿਹੜੀ ਰਾਖਸ਼ ਤਾਲ ਝੀਲ ਹੈਗੀ, ਉਹਦੇ ਵਿੱਚੋਂ ਨਿਕਲਦਾ ਆਪਣਾ ਕਿਹੜਾ ਸਤਲੁਜ। ਇਹਨੂੰ ਬੈਕਬੋਨ ਆਫ ਪੰਜਾਬ ਵੀ ਕਿਹਾ ਜਾਂਦਾ ਗਾ। ਬੈਕਬੋਨ ਆਫ ਪੰਜਾਬ ਕਹਿਣ ਦਾ ਮਤਲਬ ਕਿ ਪੰਜਾਬ ਦੇ ਰੀੜ੍ਹ ਦੀ ਹੱਡੀ ਹੈ ਇਹ। ਕੌਣ? ਸਤਲੁਜ ਦਰਿਆ। ਭਾਖੜਾ ਜਿਹੜਾ ਨੰਗਲ ਡੈਮ, ਉਹ ਵੀ ਸਤਲੁਜ 'ਤੇ ਬਣਿਆ ਹੋਇਆ। ਇਹਦੇ ਪਿਛਲੇ ਪਾਸੇ ਦੀ ਝੀਲ ਨੂੰ ਗੋਬਿੰਦ ਸਾਗਰ ਝੀਲ ਕਹਿ ਦਿੰਦੇ ਆ।
ਕਹਿੰਦੇ UT has own High Court among the following। ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਉਹ ਕੇਂਦਰ ਸ਼ਾਸਿਤ ਪ੍ਰਦੇਸ਼ ਹੈਗਾ ਜਿਹਦੀ ਆਪਣੀ ਹਾਈ ਕੋਰਟ ਹੈਗੀ? ਜਿਹਦੀ ਆਪਣੀ ਹਾਈ ਕੋਰਟ ਹੈ। ਅੰਡੇਮਾਨ ਨਿਕੋਬਾਰ ਦੀ ਵੀ ਆਪਣੀ ਹਾਈ ਕੋਰਟ ਹੈ ਨਹੀਂ, ਚੰਡੀਗੜ੍ਹ ਦੀ ਵੀ ਆਪਣੀ ਹਾਈ ਕੋਰਟ ਹੈ ਨਹੀਂ, ਲਕਸ਼ਦੀਪ ਦੀ ਨਹੀਂ ਹੈਗੀ। ਜਿਹੜੀ ਆਪਣੀ ਰਾਜਧਾਨੀ ਦਿੱਲੀ ਹੈਗੀ, ਇਹਦੀ ਆਪਦੀ ਹਾਈ ਕੋਰਟ ਹੈਗੀ ਹੈ। ਠੀਕ ਹੈ ਜੀ, ਬੀ ਨੰਬਰ ਆਪਸ਼ਨ, ਇਹ ਇਕੱਲੀ ਯੂਟੀ ਹੈ ਜਿਹਦੀ ਹੈਗੀ ਇਹਨਾਂ ਦੇ ਵਿੱਚੋਂ। ਹੇਠ ਦਿੱਤਿਆਂ ਵਿੱਚੋਂ, ਠੀਕ ਹੈ ਜੀ, ਕਹਿੰਦੇ ਕਿਹੜਾ ਸੰਜੀਵ, ਸੰਜੀਵ ਉਹ ਹੁੰਦਾ ਜਿਹੜੇ ਸਾਹ ਲੈਂਦੇ ਆ, ਤੀਜੇ ਟ੍ਰੋਫਿਕ ਪੱਧਰ ਦੇ ਨਾਲ ਸੰਬੰਧਿਤ ਨਹੀਂ ਹੈਗਾ? ਠੀਕ ਹੈ ਜੀ, ਕਹਿਣ ਦਾ ਮਤਲਬ ਕਿ ਜੇ ਮੱਛੀ ਪਾਣੀ ਦੇ ਵਿੱਚ ਵੀ ਰਹਿ ਸਕਦੀ ਹੈ, ਭੇੜੀਆ ਹੋ ਗਿਆ, ਮੱਛੀ ਉਹ ਹੋ ਗਿਆ, ਗਾਂ ਹੋ ਗਈ, ਤਾਂ ਗਾਂ ਇਹਦੇ ਵਿੱਚ ਆ ਜਾਊਗਾ। ਠੀਕ ਹੈ ਜੀ, ਗਾਂ ਆ ਜੂਗੀ ਇਹਦੇ ਵਿੱਚ। ਇਹ ਟ੍ਰੋਪਿਕ ਲੈਵਲ ਦੇ ਵਿੱਚ ਬਿਲੋਂਗ ਨਹੀਂ ਕਰਦੀ ਤੀਜੇ ਟ੍ਰੋਪਿਕ ਲੈਵਲ ਦੇ ਵਿੱਚ। ਕਾਫੀ ਵੱਡਾ ਉਹ ਆ ਰਾਜੇ ਬਾਇਓਲੋਜੀ ਦਾ, ਐਡੀ ਆਪਾਂ ਨੂੰ ਡੀਪਲੀ ਜਾਣ ਦੀ ਲੋੜ ਨਹੀਂ ਹੈਗੀ। ਕਹਿੰਦੇ ਜੀ ਇਹਨਾਂ ਵਿੱਚੋਂ ਉਹ ਬੰਦਾ ਜਿਹੜਾ ਕਦੇ ਵੀ ਲੋਕ ਸਭਾ ਦਾ ਸਪੀਕਰ ਨਹੀਂ ਰਿਹਾ। GS Dhillon ਵੀ ਰਹੇ ਆ ਜੀ, ਠੀਕ ਹੈ ਜੀ, ਬਲੀ ਰਾਮ ਭਗਤ ਵੀ ਰਹੇ ਹੈਗੇ, ਓਕੇ ਜੀ, ਸਰਦਾਰ ਹੁਕਮ ਸਿੰਘ ਵੀ ਰਹੇ ਆ, ਜੈ ਰਾਮ ਰਮੇਸ਼ ਹੈ ਜਿਹੜੇ, ਇਹ ਕਦੇ ਵੀ ਸਪੀਕਰ ਨਹੀਂ ਰਹੇ। ਠੀਕ ਹੈ ਜੀ। ਕਹਿੰਦੇ ਜੀ ਇਹਨਾਂ ਦੇ ਵਿੱਚੋਂ ਸਟੇਟ ਦੇ ਕੋਲੇ ਕਿਹੜੀ ਪਾਵਰ ਹੁੰਦੀ ਹੈ, ਕਿਹੜਾ ਵਿਸ਼ਾ ਹੁੰਦਾ? ਤੁਹਾਨੂੰ ਪਤਾ ਹੈਗਾ ਆਪਣੇ ਸੱਤਵੀਂ ਅਨੁਸੂਚੀ ਦੇ ਵਿੱਚ ਆਪਾਂ ਤਿੰਨ ਲਿਸਟਾਂ ਪੜ੍ਹ ਕੇ ਆਏ ਹਾਂ। ਕਿਹੜੀ ਲਿਸਟ ਪੜ੍ਹ ਕੇ ਆਏ ਹਾਂ? Union list, state list, concurrent list। ਜਿਹਦੇ ਉੱਪਰ ਕੇਵਲ ਸੈਂਟਰ ਦੀ ਸਰਕਾਰ ਫੈਸਲੇ ਬਣਾ ਸਕਦੀ ਹੈ, ਉਹਨੂੰ ਆਪਾਂ ਯੂਨੀਅਨ ਲਿਸਟ ਕਹਿ ਦਿੰਦੇ ਹਾਂ। ਜਿਹਦੇ ਉੱਤੇ ਇਕੱਲੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਹੈਗੀ, ਉਹ ਬਣਾ ਸਕਦੀ ਹੈ ਸਟੇਟ ਦੀ ਸਰਕਾਰ, ਉਹਨੂੰ ਆਪਾਂ ਸਟੇਟ ਯੂਨੀਅਨ ਕਹਿ ਦਿੰਦੇ ਹਾਂ, ਉਹ ਸਟੇਟ ਲਿਸਟ ਕਹਿ ਦਿੰਦੇ ਹਾਂ। ਜਿਹਤੇ ਰਲ ਕੇ ਦੋਨੇ ਸੈਂਟਰ ਅਤੇ ਸਟੇਟ ਰਲ ਕੇ ਕੋਈ ਫੈਸਲਾ ਬਣਾ ਸਕਦੀਆਂ ਹੈਗੀਆਂ, ਉਹਨੂੰ ਆਪਾਂ ਕਨਕਰੈਂਟ ਲਿਸਟ ਕਹਿ ਦਿੰਦੇ ਹਾਂ। ਤਿੰਨ ਲਿਸਟਾਂ ਆਪਣੇ, ਠੀਕ ਹੈ ਜੀ। ਅਤੇ ਇਹ ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਰਾਜ ਦੇ ਖੇਤਰ ਦੇ ਵਿੱਚ ਆਉਂਦਾ ਹੈ? ਦੇਖੋ, ਭਾਰਤ ਦਾ ਸਰਵੇਖਣ ਕਿਹਦਾ ਮਤਲਬ ਸਰਵੇ ਆਫ ਇੰਡੀਆ, ਇਹ ਸਾਰਾ ਕੁਛ ਭਾਰਤ ਸੈਂਟਰ ਸਰਕਾਰ ਦੇ ਅੰਡਰ ਹੈ। ਰੇਲਵੇ ਮਿਨਿਸਟਰੀ ਹੈ ਜਿਹੜੀ, ਉਹ ਵੀ ਸੈਂਟਰ ਦੇ ਅੰਡਰ ਹੈ। ਟੈਲੀਫੋਨ ਸੇਵਾ ਜਿਹਨੂੰ ਆਪਾਂ ਟਰਾਈ ਕਹਿੰਦੇ ਨੇ, Telecommunication Regulatory Authority of India, ਠੀਕ ਹੈ, ਜਿਵੇਂ ਇਹ ਚੀਜ਼ਾਂ ਹੋ ਗਈਆਂ, ਇਹ ਸਾਰੀਆਂ ਸੈਂਟਰ ਦੇ ਅੰਡਰ ਹੈ। ਜਿਵੇਂ ਆਪਣੇ ਲੋਕਾਂ ਦੇ ਅਮਲ ਕਰਨਾ, ਲੋਕਾਂ ਦੇ ਕੰਮ ਕਰਨੇ ਜਾਂ ਪੁਲਿਸ ਆ ਜਿਹੜੀ ਆਪਣੇ ਪੰਜਾਬ ਪੁਲਿਸ ਹੋ ਗਈ, ਜਿਵੇਂ ਦਿੱਲੀ ਦੇ ਵਿੱਚ ਜਾਓਗੇ ਦਿੱਲੀ ਪੁਲਿਸ ਹੋ ਗਈ, ਰਾਜਸਥਾਨ ਦੇ ਵਿੱਚ ਜਾਓਗੇ ਰਾਜਸਥਾਨ ਪੁਲਿਸ ਹੋ ਗਈ, ਉਹ ਉੱਥੋਂ ਦੀ ਸਟੇਟ ਦਾ ਹਿੱਸਾ ਹੁੰਦਾ ਗਾ। ਤਾਂ ਡੀ ਨੰਬਰ ਆਪਸ਼ਨ ਆ ਗਿਆ, ਇਹ ਇਕੱਲੀ ਇਹਨਾਂ ਦੇ ਸੈਂਟਰ ਰਾਜ ਦੇ ਖੇਤਰ ਦੇ ਵਿੱਚ ਹੁੰਦੀ ਹੈ। ਕਹਿੰਦੇ ਭਾਰਤ ਦੀ ਸੰਘ ਸੂਚੀ ਦੇ ਵਿੱਚ ਕੁੱਲ ਕਿੰਨੇ ਵਿਸ਼ੇ ਆ? ਯੂਨੀਅਨ ਲਿਸਟ ਦੇ ਵਿੱਚ ਕੁੱਲ ਕਿੰਨੇ ਵਿਸ਼ੇ ਆ? ਪਹਿਲਾਂ ਵਿਸ਼ੇ ਘੱਟ ਸੀ, ਹੁਣ ਵਿਸ਼ੇ ਵੱਧਦੇ ਜਾਂਦੇ ਆ। ਠੀਕ ਹੈ ਜੀ। ਬਾਕੀ ਜਦੋਂ ਵੀ ਹੁਣ ਤੁਸੀਂ ਪੇਪਰ ਦੇਣ ਜਾਓਗੇ, ਇੱਕ ਵਾਰੀ ਇਹਦੇ ਪ੍ਰਸ਼ਨ 'ਤੇ ਜ਼ਰੂਰ ਚਰਚਾ ਕਰ ਲਓ ਕਿ ਕਈ ਵਾਰ ਉਦੋਂ ਨੂੰ ਕੋਈ ਵਿਸ਼ਾ ਵੱਧ ਘੱਟ ਜਾਵੇ। ਠੀਕ ਹੈ ਜੀ, ਤਾਂ ਕਰਕੇ ਬਾਕੀ ਤੁਹਾਨੂੰ ਮੈਂ ਦੱਸ ਦੂੰਗਾ, ਇਹ ਚੀਜ਼ਾਂ ਰਿਪੀਟ ਕਰਦੇ ਰਹਾਂਗੇ। 100 ਵਿਸ਼ੇ ਹੈ ਜੀ, 100। ਠੀਕ ਹੈ ਜੀ, ਚਲੋ।
ਕਹਿੰਦੇ ਜਿਹੜਾ ਆਪਣਾ ਫਿਲੌਰ ਕਿਲ੍ਹਾ ਗਾ, ਠੀਕ ਹੈ ਜੀ, ਫਿਲੌਰ ਕਿਲ੍ਹਾ ਗਾ, ਇਹਦੀ ਜਿਹੜੀ ਇਹ ਫਿਲੌਰ ਦੇ ਕਿਲ੍ਹੇ ਨੂੰ ਬਣਾਉਣ ਲਈ ਭਵਨ ਨਿਰਮਾਣ ਕਲਾ ਦੀ ਕਿਹੜੀ ਸ਼ੈਲੀ ਦੀ ਵਰਤੋਂ ਕੀਤੀ ਗਈ ਹੈ? ਠੀਕ ਹੈ ਜੀ, ਇਹ ਪੁੱਛ ਰਹੇ ਨੇ ਆਪਾਂ ਤੋਂ ਕਿਹੜੀ ਸ਼ੈਲੀ ਵਰਤੀ ਗਈ ਜੀ। ਇਹਦੇ ਵਿੱਚ ਯੂਰਪੀਅਨ ਭਵਨ ਨਿਰਮਾਣ ਕਲਾ ਦੀ ਸ਼ੈਲੀ ਵਰਤੀ ਗਈ ਹੈ। ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ। ਇਸ ਤੋਂ ਬਾਅਦ ਕਹਿੰਦੇ ਜੀ ਜਿਹੜੇ ਆਪਣੇ ਪੰਜ ਪਿਆਰੇ ਸੀ, ਠੀਕ ਹੈ ਜੀ, ਪੰਜ ਪਿਆਰੇ ਸੀ ਜਿਹੜੇ ਆਪਣੇ ਸਿੱਖ ਪੰਥ ਦੇ ਵਿੱਚ, ਜਿਨ੍ਹਾਂ ਨੂੰ ਗੁਰੂ ਜੀ ਨੇ ਅੰਮ੍ਰਿਤ ਛਕਾਇਆ ਸੀ ਵਿਸਾਖੀ ਵਾਲੇ ਦਿਨ, ਠੀਕ ਹੈ ਜੀ, 1699 ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਸਮੇਂ, ਠੀਕ ਹੈ ਜੀ। ਤਾਂ ਉਹ ਗੱਲ ਕਰ ਰਹੇ ਹੈ ਜੀ ਜਿਹੜੇ ਆਪਣੇ ਪੰਜ ਪਿਆਰੇ ਹੈਗੇ, ਉਹਨਾਂ ਵਿੱਚੋਂ ਜਿਹੜਾ ਇੱਕ ਪਿਆਰਾ ਜਿਹਦਾ ਨਾਮ ਹੈਗਾ ਭਾਈ ਹਿੰਮਤ ਸਿੰਘ ਜੀ, ਉਹ ਇਹਨਾਂ ਚੋਂ ਕਿਸ ਰਾਜ ਦੇ ਨਾਲ ਸੰਬੰਧਿਤ ਹੈਗਾ? ਕਿਸ ਰਾਜ ਦੇ ਨਾਲ ਸੰਬੰਧਿਤ ਹੈ ਇਹਨਾਂ ਦੇ ਵਿੱਚੋਂ, ਇਹ ਪੁੱਛ ਰਹੇ ਨੇ ਆਪਾਂ ਤੋਂ, ਠੀਕ ਹੈ ਜੀ। ਤਾਂ ਇਹ ਸੰਬੰਧਿਤ ਹੈਗਾ ਜੀ ਆਪਣੇ ਇਹਨਾਂ ਦੇ ਵਿੱਚੋਂ ਬੀ ਨੰਬਰ ਆਪਸ਼ਨ ਪੁਰੀ ਦੇ ਨਾਲ, ਠੀਕ ਹੈ ਜੀ, ਪੁਰੀ ਦੇ ਨਾਲ ਸੰਬੰਧਿਤ ਹੈਗਾ। ਇਹ ਗੱਲ ਯਾਦ ਰੱਖਣੀ ਆ। ਆਪਾਂ ਇੱਕ ਵਾਰੀ ਚਰਚਾ ਕਰ ਲਈਏ ਥੋੜ੍ਹੀ ਜਿਹੀ ਇਹਨਾਂ 'ਤੇ, ਪੰਜ ਪਿਆਰਿਆਂ 'ਤੇ, ਕਿਉਂਕਿ ਇਹ 'ਚੋਂ ਪ੍ਰਸ਼ਨ ਬਹੁਤ ਰਿਪੀਟ ਹੁੰਦੇ ਆ। ਸਭ ਤੋਂ ਪਹਿਲਾਂ ਹੈਗੇ ਆਪਣੇ ਭਾਈ ਦਇਆ ਸਿੰਘ ਜੀ। ਭਾਈ ਦਇਆ ਸਿੰਘ ਜੀ, ਠੀਕ ਹੈ ਜੀ, ਜਿਹੜੇ ਕਿਹੜੀ ਜਾਤ ਨਾਲ ਸੰਬੰਧਿਤ ਸੀ? ਖੱਤਰੀ ਜਾਤ ਨਾਲ ਸੰਬੰਧਿਤ ਸੀ ਇਹ, ਠੀਕ ਹੈ ਜੀ, ਖੱਤਰੀ ਜਾਤ ਨਾਲ ਸੰਬੰਧਿਤ ਸੀ। ਅਤੇ ਇਹ ਇਹਨਾਂ ਦਾ ਜਨਮ ਸਥਾਨ ਕਿਹੜਾ ਹੈਗਾ? ਲਾਹੌਰ। ਦੂਜੇ ਨੰਬਰ 'ਤੇ ਗੱਲ ਕਰ, ਇਹ ਚੀਜ਼ ਤਾਂ ਰਾਜੇ ਤੁਹਾਡੀ ਮੈਂ ਐਡ ਕਰਵਾ ਦੂੰਗਾ, ਠੀਕ ਹੈ। ਕੱਲ੍ਹ ਨੂੰ ਜਿਹੜਾ ਮੈਂ ਲੈਕਚਰ ਲਾਊਂਗਾ, ਕੱਲ੍ਹ ਨੂੰ ਜਿਹੜਾ ਲੈਕਚਰ ਲਾਊਂਗਾ ਉਹਦੇ ਵਿੱਚ ਪਹਿਲੇ ਪੇਜ 'ਤੇ ਤੁਹਾਨੂੰ ਮੇਰਾ ਸਕਰੀਨ ਸਾਰਾ ਬਣਾ ਕੇ ਧਰ ਦੂੰਗਾ ਤੁਹਾਡੇ ਮੂਹਰੇ, ਠੀਕ ਹੈ ਜੀ। ਇੱਕ ਵਾਰੀ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਦੂਜੇ ਹੈਗੇ ਸੀ ਆਪਣੇ ਭਾਈ ਧਰਮ ਸਿੰਘ ਜੀ। ਭਾਈ ਧਰਮ ਸਿੰਘ ਜੀ ਜਿਹੜੇ ਕਿਹੜੀ ਜਾਤ ਦੇ ਸਨ? ਜੱਟ ਜਾਤ ਦੇ ਸੀ ਜੀ ਇਹ, ਠੀਕ ਹੈ ਜੀ। ਇਹਨਾਂ ਦਾ ਜਨਮ ਸਥਾਨ ਕਿਹੜਾ ਹੈਗਾ? ਦਿੱਲੀ। ਤੀਜੇ ਨੰਬਰ 'ਤੇ ਹੈਗੇ ਸੀ ਭਾਈ ਹਿੰਮਤ ਸਿੰਘ ਜੀ। ਭਾਈ ਹਿੰਮਤ ਸਿੰਘ ਜੀ ਜਿਨ੍ਹਾਂ ਦੀ ਆਪਾਂ ਹੁਣੀ ਗੱਲ ਕਰਕੇ ਗਏ ਹੈਗੇ, ਠੀਕ ਹੈ ਜੀ। ਇਹਨਾਂ ਦਾ ਦੇਖੋ ਰਾਜੇ, ਇਹ ਨਾ ਹਾਂ ਜਿਹੜੇ ਇਹ ਸੀ ਭਾਈ ਹਿੰਮਤ ਸਿੰਘ ਜੀ ਸੀ ਜਿਹੜੇ ਆਪਣੇ, ਹੈ ਨਾ, ਇਹ ਜਾਤ ਕਿਹੜੀ ਸੀ ਇਹਨਾਂ ਦੀ? ਝੌਰ ਸੀ ਜਾਤ ਦੇ, ਜਿਵੇਂ ਪੰਜਾਬ ਆਪਾਂ ਪਿੰਡਾਂ 'ਚ ਕਹਿੰਦੇ ਝੌਰ, ਇਹ ਝੌਰ ਸੀ ਜਾਤ ਦੇ, ਠੀਕ ਹੈ ਜੀ। ਤਾਂ ਇਹਨਾਂ ਦਾ ਜਨਮ ਸਥਾਨ ਕਿੱਥੇ ਹੈਗਾ? ਕਈ ਵਾਰੀ ਨਾ ਤੁਹਾਨੂੰ ਪੂਰਾ ਨਾਮ ਲਿਖਿਆ ਜਾਂਦਾ ਜਗਨਨਾਥਪੁਰੀ, ਉਹਦਾ ਆਪਾਂ ਪੁਰੀ ਲਿਖਿਆ ਹੋਇਆ, ਜਗਨਨਾਥਪੁਰੀ ਉੜੀਸਾ ਦੇ ਵਿੱਚ ਉੱਥੇ ਜਨਮ ਸਥਾਨ ਹੈਗਾ, ਠੀਕ ਹੈ ਜੀ। ਇਹ ਵੀ ਆਪਣੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ। ਇਹ ਦੋਨੇ ਗੁਰੂ ਜੀ ਦੇ ਨਾਲ ਸੀ, ਠੀਕ ਹੈ ਜੀ। ਭਾਈ ਹਿੰਮਤ ਸਿੰਘ ਜੀ ਵੀ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ। 4 ਨੰਬਰ 'ਤੇ ਗੱਲ ਕਰ ਲੈਂਦੇ ਹਾਂ ਆਪਾਂ ਭਾਈ ਮੋਹਕਮ ਸਿੰਘ ਜੀ। ਭਾਈ ਮੋਹਕਮ ਸਿੰਘ ਜੀ ਜਿਹੜੇ ਜਾਤ ਦੇ ਕੀ ਸੀ? ਦਰਜੀ ਸੀ। ਦਰਜੀ ਨੂੰ ਉਸ ਸਮੇਂ ਦੇ ਵਿੱਚ ਛੀਂਬਾ ਕਿਹਾ ਜਾਂਦਾ ਸੀ, ਛੀਂਬਾ, ਠੀਕ ਹੈ ਜੀ, ਛੀਂਬਾ ਕਿਹਾ ਜਾਂਦਾ ਸੀ। ਅਤੇ ਇਹਨਾਂ ਦਾ ਜਨਮ ਸਥਾਨ ਕਿਹੜਾ ਹੈਗਾ? ਦਵਾਰਕਾ।
ਦਵਾਰਕਾ ਕਿੱਥੇ ਅੱਜ ਦੇ ਸਮੇਂ ਦੇ ਵਿੱਚ? ਗੁਜਰਾਤ ਦੇ ਵਿੱਚ। ਇਹ ਵੀ ਚਮਕੌਰ ਦੀ ਜੰਗ ਦੇ ਵਿੱਚ 1704 ਦੇ ਵਿੱਚ ਸ਼ਹੀਦ ਹੋ ਗਏ ਸੀ। ਪੰਜਵੇਂ ਹੈਗੇ ਆਪਣੇ ਜੀ ਭਾਈ ਸਾਹਿਬ ਸਿੰਘ ਜੀ, ਭਾਈ ਸਾਹਿਬ ਸਿੰਘ, ਠੀਕ ਹੈ ਜੀ, ਜਿਹੜੇ ਕੌਣ ਸੀ, ਕਿਹੜੀ ਜਾਤ ਦੇ ਸੀ? ਨਾਈ ਜਾਤ ਦੇ ਸੀ, ਠੀਕ ਹੈ ਜੀ। ਜਨਮ ਸਥਾਨ ਇਹਨਾਂ ਦਾ ਕਿਹੜਾ ਹੈਗਾ? ਜਨਮ ਸਥਾਨ ਹੈਗਾ ਇਹਨਾਂ ਦਾ ਵਿਦਰ, ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਕਰਨਾਟਕ ਦੇ ਵਿੱਚ ਹੈ। ਜਿਹੜੇ ਆਪਣੇ ਭਾਈ ਹਿੰਮਤ ਸਿੰਘ ਜੀ ਆ, ਭਾਈ ਮੋਹਕਮ ਸਿੰਘ ਜੀ ਆ, ਭਾਈ ਸਾਹਿਬ ਸਿੰਘ ਜੀ ਆ, ਇਹਨਾਂ ਤਿੰਨਾਂ ਦੀ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਸੀ 1704 ਦੇ ਵਿੱਚ ਚਮਕੌਰ ਦੀ ਜੰਗ ਦੇ ਵਿੱਚ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਕਹਿੰਦੇ ਜਿਹੜੀ 2011 ਦੀ ਜਦ ਮਰਦਮਸ਼ੁਮਾਰੀ ਹੋਈ ਹੈ, 10 ਸਾਲਾਂ ਬਾਅਦ ਮਰਦਮਸ਼ੁਮਾਰੀ ਹੁੰਦੀ ਹੈ, ਇਸ ਤੋਂ ਪਹਿਲਾਂ 2001 ਦੇ ਵਿੱਚ ਹੋਈ ਸੀ, ਠੀਕ ਹੈ ਜੀ। ਉਹਦੇ ਅਨੁਸਾਰ ਪੰਜਾਬ ਦੇ ਵਿੱਚ ਕਿੰਨੇ ਪਿੰਡ ਆ, ਉਹਦੇ ਅਨੁਸਾਰ ਪੁੱਛ ਰਹੇ ਨੇ। ਉਹਦੇ ਅਨੁਸਾਰ ਪੰਜਾਬ ਦੇ ਵਿੱਚ 12,581 ਪਿੰਡ ਹੈਗੇ, ਠੀਕ ਹੈ ਜੀ। ਕਿੰਨੇ ਆ? 12,581 ਪਿੰਡ ਹੈਗੇ। ਚਲੋ ਜੀ, ਇਹਨਾਂ ਵਿੱਚੋਂ ਕਿਹੜਾ ਇੱਕ ਯੂਟੀ ਨਹੀਂ ਹੈਗੀ? ਤ੍ਰਿਪੁਰਾ। ਤ੍ਰਿਪੁਰਾ ਇੱਕ ਯੂਟੀ ਨਹੀਂ ਹੈਗੀ। ਦਾਦਰਾ ਐਂਡ ਨਗਰ ਹਵੇਲੀ ਵੀ ਹੈਗੀ ਹੈ, ਲਦਾਖ ਵੀ ਹੈਗਾ, ਅੰਡੇਮਾਨ ਨਿਕੋਬਾਰ ਵੀ ਹੈਗਾ। ਕਹਿੰਦੇ ਜੀ ਜਿਹੜਾ ਆਪਣਾ ਖਾਲਸਾ ਕਾਲਜ ਆ ਅੰਮ੍ਰਿਤਸਰ ਵਿਖੇ, ਉਹਦਾ ਨਿਰਮਾਤਾ ਕੌਣ ਹੈਗਾ? ਜਿਵੇਂ ਤੁਹਾਨੂੰ ਪਤਾ ਹੈਗਾ ਕਿ ਚੰਡੀਗੜ੍ਹ ਦਾ ਨਿਰਮਾਤਾ ਕੌਣ ਹੈ, ਚੰਡੀਗੜ੍ਹ ਦਾ ਆਰਕੀਟੈਕਚਰ ਕੌਣ ਹੈ, ਨਿਰਮਾਤਾ ਨੂੰ ਆਰਕੀਟੈਕਚਰ ਕਹਿ ਦਿੰਦੇ, ਕੌਣ ਹੈ ਜੀ? ਉਹ ਹੈਗਾ ਜੀ ਲੀ ਕੋਵਿਜ਼ਰ, ਠੀਕ ਹੈ ਜੀ, ਜਿਹਦਾ ਜਨਮ ਕਿੱਥੋਂ ਦਾ ਰਾਜੇ? ਸਵਿਟਜ਼ਰਲੈਂਡ ਦਾ, ਅਤੇ ਉਹ ਬਾਅਦ ਵਿੱਚ ਇਹ ਫਰੈਂਚ ਸੀ। ਪਰ ਇਹਨਾਂ ਨੇ ਗੱਲ ਕੀਤੀ ਹੈ ਖਾਲਸਾ ਕਾਲਜ ਦੀ, ਠੀਕ ਹੈ ਜੀ, ਤਾਂ ਇਹਦਾ ਕੌਣ ਸੀ ਆਰਕੀਟੈਕਚਰ? ਪ੍ਰਸ਼ਨ 15ਵੇਂ ਦਾ ਆਨਸਰ ਹੈਗਾ ਆਪਣਾ ਏ ਨੰਬਰ ਆਪਸ਼ਨ, ਭਾਈ ਰਾਮ ਸਿੰਘ ਜੀ। ਅਨੁਛੇਦ ਆਰਟੀਕਲ 243 you ਦੇ ਅਨੁਸਾਰ ਹਰ ਮਿਊਨਿਸਪੈਲਿਟੀ ਜਦੋਂ ਤੱਕ ਕਿਸੇ ਵੀ ਕਾਨੂੰਨ ਦੇ ਅਧੀਨ ਜਲਦੀ ਤੋਂ ਜਲਦੀ ਭੰਗ ਨਾ ਹੋਵੇ ਤਾਂ ਆਪਣੀ ਪਹਿਲੀ ਮੀਟਿੰਗ ਲਈ ਨਿਯੁਕਤ ਮਿਤੀ ਡੈਸ਼ ਤੱਕ ਜਾਰੀ ਰਹੇਗੀ, 5 ਸਾਲ ਤੱਕ, ਠੀਕ ਹੈ ਜੀ। ਜਦੋਂ ਕੋਈ ਭੰਗ ਨਾ ਹੋਵੇ, ਭੰਗ ਨਹੀਂ ਹੁੰਦੀ ਜਦੋਂ ਤੱਕ, 5 ਸਾਲ ਤੱਕ ਫਿਰ ਵੀ ਜਾਰੀ ਰਹੂਗੀ ਉਸੇ ਡੇਟ ਤੋਂ। ਪੰਜਾਬ ਦਾ ਰਾਜ ਪੰਛੀ ਕਿਹੜਾ ਜੀ? ਬਾਜ, ਠੀਕ ਹੈ ਜੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾਰਥਨ ਗੋਸ਼ਾਕ, ਠੀਕ ਹੈ ਜੀ। ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਲੋਕ ਨਾਚ ਹੈ ਜਿਹੜੇ ਮਰਦਾਂ ਦੁਆਰਾ ਨਹੀਂ ਕੀਤਾ ਜਾਂਦਾ? ਪੈਗ ਪੁੱਗ ਲਾ ਕੇ ਤਾਂ ਭਾਵੇਂ ਮਰਦ ਕਰ ਲੈਣ ਇਹ ਨਾਚ, ਵੈਸੇ ਮਰਦਾਂ ਦਾ ਨਾਚ ਨਹੀਂ ਹੈਗਾ, ਠੀਕ ਹੈ ਜੀ। ਝੂਮਰ ਵੀ ਮਰਦ ਕਰ ਸਕਦੇ ਆ ਜੀ, ਭੰਗੜਾ ਵੀ ਕਰ ਸਕਦੇ ਆ, ਮਲਵਈ ਗਿੱਧਾ ਵੀ ਪਾ ਸਕਦੇ ਆ, ਕਿੱਕਲੀ ਨਹੀਂ ਪਾ ਸਕਦੇ। ਵੈਸੇ ਭਗਵੰਤ ਮਾਨ ਜੀ ਪਾ ਰਹੇ ਆ ਕਿੱਕਲੀ, ਠੀਕ ਹੈ ਜੀ। ਤੇ ਚਲੋ, ਬਾਕੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਰਾਜੇ, ਠੀਕ ਹੈ, ਪੇਪਰਾਂ ਦੀ ਤਿਆਰੀ ਕਰੀ ਚੱਲੋ, ਪੋਸਟਾਂ ਬਹੁਤ ਜ਼ਿਆਦਾ ਆ ਰਹੀਆਂ। ਇੱਕ ਵਾਰੀ ਮੋਟਾ ਮੋਟਾ ਤੁਹਾਨੂੰ ਮੈਂ ਦੱਸ ਦਿੰਦਾ ਵੀਡੀਓ ਦੇ ਐਂਡ ਦੇ ਵਿੱਚ। ਪੰਜਾਬ ਪੁਲਿਸ ਦੀ ਭਰਤੀ ਆ ਰਹੀ ਹੈ, ਸਬ ਇੰਸਪੈਕਟਰ ਦੀ, ਕਲਰਕ ਦੀ ਆ ਰਹੀ ਹੈ ਜੀ, ਪੁੱਡਾ ਦੇ ਵਿੱਚ ਕਲਰਕਾਂ ਦੀ ਆ ਰਹੀ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਭਰਤੀ ਹੈ। ਵਣ ਵਿਭਾਗ ਦੇ ਵਿੱਚ ਭਰਤੀ ਆ ਰਹੀ ਹੈ, ਠੀਕ ਹੈ ਜੀ। ਅਤੇ 14,000 ਪਲੱਸ ਭਰਤੀ ਤੁਹਾਨੂੰ ਪਤਾ ਗਰੁੱਪ ਡੀ ਦੀ ਕੱਢ ਰਹੇ ਨੇ। ਤਾਂ ਬਹੁਤ ਮੈਂ ਟੀਵੀ ਚੈਨਲਾਂ 'ਤੇ ਦੇਖਦਾ ਹੁੰਦਾ ਜੀ, ਸਾਨੂੰ ਤਾਂ ਨੌਕਰੀਆਂ ਨਹੀਂ ਮਿਲੀਆਂ ਜੀ, ਸਾਨੂੰ ਤਾਂ ਨੌਕਰੀ ਨਹੀਂ ਦਿੱਤੀ ਜੀ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਨੌਕਰੀ ਹਮੇਸ਼ਾ ਮਿਹਨਤੀ ਬੱਚਿਆਂ ਨੂੰ ਮਿਲਦੀ ਹੁੰਦੀ ਹੈ, ਘਰੇ ਬਹਿ ਕੇ ਨੌਕਰੀ ਨਹੀਂ ਮਿਲ ਸਕਦੀ। ਕਿਹੜੀ ਇਹੋ ਜਿਹੀ ਸਟੇਟ ਦਿਖਾ ਦਿਓ ਮੈਨੂੰ, ਬਾਹਰਲੇ ਦੇਸ਼ਾਂ ਦੇ ਵਿੱਚੋਂ ਦਿਖਾ ਦਿਓ, ਆਲ ਦੁਨੀਆ ਦੇ ਵਿੱਚ ਕੋਈ ਇਹੋ ਜਿਹੀ ਸਟੇਟ ਦਿਖਾ ਦਿਓ ਜਿੱਥੋਂ ਦੇ ਸਾਰੇ ਲੋਕ ਹੀ ਸਰਕਾਰੀ ਨੌਕਰੀ ਕਰਦੇ ਹੋਣ। ਹੈਗੀ ਕੋਈ ਇਹੋ ਜਿਹੀ ਚੀਜ਼? ਨਹੀਂ ਹੈਗੀ ਨਾ। ਤਾਂ ਜਿੱਥੇ ਰਾਜੇ ਮਿਹਨਤ ਕਰਨੀ ਹੈ, ਜੇਕਰ ਤੁਸੀਂ ਦਿਨ ਦੇ ਵਿੱਚ 8-8 ਘੰਟੇ, 5-5 ਘੰਟੇ, 7-7 ਘੰਟੇ ਪੜ੍ਹਦੇ ਹੋ, ਕਿਤਾਬਾਂ ਨੂੰ ਦਿੰਦੇ ਹੋ, ਮੱਥਾ ਮਾਰਦੇ ਹੋ ਪੰਜਾਬ ਮੈਥ 'ਤੇ, ਰੀਜ਼ਨਿੰਗ 'ਤੇ, ਇੰਗਲਿਸ਼ 'ਤੇ, ਤੁਸੀਂ ਨੌਕਰੀ ਦੇ ਹੱਕਦਾਰ ਹੋ ਰਾਜੇ। ਇੱਕ ਬੰਦਾ ਜਿਹੜਾ ਤੜਕੇ ਤੋਂ ਲੈ ਕੇ ਮੋਬਾਇਲ 'ਤੇ ਕਿਤੇ ਫੇਸਬੁੱਕ ਚਲਾ ਲਈ, ਕਿਤੇ ਇੰਸਟਾਗ੍ਰਾਮ ਚਲਾ ਲਈ, ਸਰਕਾਰਾਂ ਨੂੰ ਦੋਸ਼ ਦੇਈ ਜਾਂਦਾ ਜੀ ਸਰਕਾਰਾਂ ਨੌਕਰੀ ਨਹੀਂ ਦਿੰਦੀਆਂ। ਤਾਂ ਨੌਕਰੀ ਰਾਜੇ ਜੇ ਐਂ ਖਾਲਾ ਜੀ ਦਾ ਬਾੜਾ ਥੋੜ੍ਹੀ ਨੌਕਰੀ ਲੈਣੀ, ਆਪਦੀ ਜ਼ਿੰਦਗੀ ਦਾ ਕੀਮਤੀ ਸਮਾਂ ਪੜ੍ਹਾਈ ਨੂੰ ਦੇਣਾ ਪੈਂਦਾ, ਫਿਰ ਜਾ ਕੇ ਕਿਤੇ ਨੌਕਰੀ ਮਿਲਦੀ ਹੈ। ਇਹ ਗੱਲ ਮੇਰੀ ਅੱਜ ਦੀ ਯਾਦ ਰੱਖਿਓ, ਠੀਕ ਹੈ ਜੀ। ਇਸ ਤੋਂ ਬਾਅਦ ਕਹਿੰਦੇ ਜੀ ਜਿਹੜਾ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਹੈਗਾ, ਠੀਕ ਹੈ ਜੀ, ਉਹਦੇ ਸਿਖਰ 'ਤੇ ਨਾ ਇੱਕ ਸੁਨਹਿਰੀ ਗੁੰਬਦ ਹੈਗਾ, ਉਹ ਕਿਸ ਨੇ ਬਣਵਾਇਆ ਇਹਨਾਂ ਦੇ ਵਿੱਚੋਂ? ਤਾਂ ਉਹ ਆਪਣਾ ਯੋਧਾ ਭਾਈ ਸਾਹਿਬ ਹਰੀ ਸਿੰਘ ਨਲੂਆ, ਹਰੀ ਸਿੰਘ ਨਲੂਆ ਆਪਣਾ ਯੋਧਾ ਹੈਗਾ, ਉਹਨੇ ਬਣਾਇਆ ਹੋਇਆ ਹੈਗਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਿਓ। ਆਹ ਤਾਂ ਰਾਜੇ ਮੈਂ ਬਹੁਤ ਵਾਰੀ ਕਰਵਾਤਾ ਭਾਈ, ਇਹ ਤਾਂ ਤੁਹਾਨੂੰ ਆਪ ਨੂੰ ਹੁਣ ਯਾਦ ਹੋਣਾ ਚਾਹੀਦਾ ਹੈਗਾ। 73ਵਾਂ 74ਵਾਂ ਅਮੈਂਡਮੈਂਟ ਬਹੁਤ ਵਾਰੀ ਕਰਵਾਤਾ ਮੈਂ। ਇਹ ਕਹਿੰਦੇ 74ਵਾਂ ਅਮੈਂਡਮੈਂਟ ਆ ਜਿਹੜਾ ਕੌਂਸਟੀਟਿਊਸ਼ਨ ਦੇ ਵਿੱਚ ਕੀਤਾ ਗਿਆ ਸੀ, ਇਹ ਕਿਹੜੇ ਸਾਲ ਕੀਤਾ ਗਿਆ ਸੀ? ਠੀਕ ਹੈ ਜੀ, ਕਰਵਾ ਕੇ ਗਿਆ ਹੋਇਆ, ਬਾਹਲੇ ਵਾਰੀ ਕਰਵਾ ਕੇ ਗਿਆ ਹੋਇਆ। 73ਵਾਂ ਤੇ 74ਵਾਂ ਅਮੈਂਡਮੈਂਟ ਤਹਿਤ ਦੋ ਵੱਡੇ ਕੰਮ ਹੋਏ ਆ, ਨਗਰ ਨਿਗਮ ਬਣਿਆ, ਪੰਚਾਇਤੀ ਰਾਜ ਬਣਿਆ। ਤੁਸੀਂ ਦੱਸਣਾ ਕਿਹੜੇ 'ਚ ਪੰਚਾਇਤੀ ਰਾਜ ਬਣਿਆ, ਕਿਹੜੇ 'ਚ ਨਗਰ ਨਿਗਮ ਬਣਿਆ, ਮਿਊਨਸੀਪਲ ਕਾਰਪੋਰੇਸ਼ਨ। ਠੀਕ ਹੈ ਜੀ। ਕਹਿੰਦੇ ਲਾਗੂ ਕਦੋਂ ਹੋਇਆ? ਲਾਗੂ ਹੋਇਆ ਸੀ ਜੀ ਇਹ 1 ਜੂਨ 1993 ਨੂੰ। ਏ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ। ਕਿਵੇਂ ਲੱਗਿਆ ਲੈਕਚਰ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣਾ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਅਪਡੇਟ ਲੈਣ ਵਾਸਤੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।